ਨਾਲ ਦਿੱਲੀ ਵੱਲ ਨੂੰ ਰਵਾਨਾ ਹੋਏ ਨੇ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੇ ਨਾਲ ਗੁਰਮੁਖ ਪਿਆਰੇ ਤੇ ਆਲ੍ਹਣੇ ਛੱਡਣੇ ਪੈਂਦੇ, ਵਕਤ ਪਏ ਤੇ ਮਿੱਤਰ ਸੱਜਣ ਸਾਰੇ ਮੁਖ ਮੋੜ ਮਾਤਾ ਲਕਸ਼ਮੀ ਨੇ ਗੁਰਮੁਖ ਪਿਆਰੇ ਪ੍ਰਸ਼ਾਦਾ ਤਿਆਰ ਕਰਕੇ ਛਕਾਇਆ, ਅਗਲਾ ਦਿਨ ਚੜ੍ਹਿਆ ਹੈ।
ਲੈਂਦੇ।
ਅਤੇ ਜੋ ਕੋਈ ਉੱਥੇ ਸੇਵਾ ਕਰਦਾ ਹੈ, ਪਾਤਸ਼ਾਹ ਮਹਾਰਾਜ ਜੀ ਝੋਲੀਆਂ ਭਰ ਦਿੰਦੇ ਨੇ। ਜੇ ਕਦੇ ਕੋਈ ਕਵੀ ਚਲਾ ਗਿਆ, ਪਾਤਸ਼ਾਹ ਮਹਾਰਾਜ ਜੀ ਨੇ ਮੋਹਰਾਂ ਦੇ ਨਾਲ ਮਾਲੋ ਮਾਲ ਕਰਤਾ, ਉਸ ਕਵੀ ਨੂੰ ਹਾਥੀ ਤੇ ਚੜ੍ਹਾ ਦਿੱਤਾ ਪਾਤਸ਼ਾਹ ਮਹਾਰਾਜ ਜੀ ਨੇ।
ਦੇਖਿਆ ਨਾ
ਕਰਦੀ ਰਸੋਈਆਂ ਮਾਤਾ ਬੈਠੀ ਕਿਨਾਰੇ ਜੀ, ਕਲਗੀਆਂ ਵਾਲੇ ਗੁਰੂ ਨੂੰ ਵਾਜਾਂ ਪਈ ਮਾਰੇ ਜੀ, ਬੱਚਿਆਂ ਦੇ ਬੁਰੇ ਵਿਛੋੜੇ ਹੁੰਦੇ ਦੁੱਖ ਭਾਰੇ ਜੀ, ਬੁੱਢੀਆਂ ਤੋਂ
ਮਰਜ਼ੀ ਆ ਤੇਰੀ ਗੰਗੂਆ।
ਮਾਤਾ ਨੂੰ ਗੰਗੂ ਵਾਂਗੂ ਲੈ ਕੇ ਤੁਰਨਾ ਮਾਰੀ।
ਤੇਰੀ ਗੰਗੂਆ ਨੂੰ ਲੈ ਕੇ ਗੰਗੂਆ ਹੋਇਆ ਰਵਾਨ ਜੀ, ਰਾਤੋਂ ਹੀ ਰਾਤ ਪਹੁੰਚਿਆ। ਵਾਲੇ ਗੁਰ ਤਾਂ ਲੰਘ ਗਏ ਨੇ ਪਾਰ ਜੀ, ਕਲਗੀਆਂ ਵਾਲੇ ਗੁਰ ਤਾਂ ਲੰਘ ਗਏ ਨੇ ਪਾਰ ਜੀ।
ਭਾਈ, ਫੋਨ ਪਰਸ ਬਚਾ ਕੇ। ਫੋਨ ਫੂਨ ਧਿਆਨ ਰੱਖਿਓ ਭਾਈ ਆਪਣਾ।
ਚੱਲ, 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 ਆਉਣ ਦੇ ਥੋੜ੍ਹਾ ਜਿਹਾ। ਓ ਬਸ।
ਉੱਪਰ, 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 ਉੱਪਰ।
ਹਾਂਜੀ, ਗੱਡੀ ਤੇ ਰੋਕੋ। ਹੌਲੀ ਹੌਲੀ ਤੋਰੋ ਵੀਰੋ, ਹੌਲੀ ਹੌਲੀ ਗੱਡੀ ਤੋਰੋ।
ਕਿੱਥੇ ਆ ਉਹ ਨਿਸ਼ਾਨਚੀ ਆ? ਬਾਬਾ ਕਰਨੈਲ ਆਇਆ ਨੂੰ ਭੇਜੀ ਇੱਧਰ ਨੂੰ ਮਾੜਾ ਜਿਹਾ।
ਸਾਰੇ ਸਿੰਘਾਂ ਨੂੰ ਬੇਨਤੀ, ਘੋੜੇ ਇੱਕ ਪਾਸੇ ਕਰ ਲਓ, ਮਹਾਂਪੁਰਖਾਂ ਦੀ ਗੱਡੀ ਲੰਘ ਲੈਣ ਦੀਏ। ਹਾਂਜੀ, ਸਾਰੇ ਹੀ ਸਿੰਘਾਂ ਨੂੰ ਬੇਨਤੀ ਹੈ, ਘੋੜੇ ਵਾਲੇ ਵੀਰਾਂ ਨੂੰ ਇੱਕ ਸਾਈਡ ਤੇ ਕਰ ਲਓ। ਸ਼੍ਰੋਮਣੀ ਬੁੱਢਾ ਦਲ ਮਹਾਂਪੁਰਖਾਂ ਦੇ ਨਾਲ ਜਥੇਦਾਰ ਬਾਬਾ ਜੀ ਬਾਬਾ ਨਾਗਰ ਸਿੰਘ ਜੀ ਹਰੀਆਂ ਬੇਲਾ, ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਦਲ, ਜਥੇਦਾਰ ਬਾਬਾ ਜੀ ਬਾਬਾ ਰਾਜਾ ਰਾਜ ਸਿੰਘ ਅਰਬਾ ਖਰਬਾ, ਜਥੇਦਾਰ ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਚੌਂਤਰ ਵਾਲੇ ਅਤੇ ਆਪਣੇ ਬਾਬਾ ਜੀ ਦੀ ਗੱਡੀ ਦੇ ਪਿੱਛੇ ਲਾ ਲਓ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਹਾਂਜੀ, ਪਿਆਰ ਦੇ ਨਾਲ ਸਾਹਮਣੇ ਜਾਣਾ।
ਲੈ ਹੁਣ ਬਣਾ ਲਾ ਵੀਡੀਓ, ਬਣਾਓ ਵੀਡੀਓ ਭਾਈ।